ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਰਹੇ ਕਰਦੇ ਉਸਾਰੀ ਮੇਰੀ ਪਾਪੀ ਮਜ਼ਦੂਰ, ਦੱਸ ਇਹਦੇ ਵਿੱਚ ਸਿੰਘਾ ਭਲਾ ਮੇਰਾ ਕੀ ਕਸੂਰ।
ਇਹ ਟ੍ਰੇਨਿੰਗ ਲਈ ਤੁਸੀਂ ਇਸ ਆਵਾਜ਼ ਦੀ ਕਿਸੇ ਤੋਂ ਵੀ ਸਿੱਖਿਆ ਕਿ ਵੀ ਮੈਂ ਦੋ ਆਵਾਜ਼ਾਂ 'ਚ ਗਾਉਣਾ?
ਹਾਂਜੀ, ਮਿਹਨਤ ਵੀ ਹੋ ਸਕਦੀ ਹੈ, ਪਰ ਮੈਂ ਇੱਕ ਕੁਦਰਤ ਦਾ ਕਰਿਸ਼ਮਾ ਸਮਝਦੀ ਹਾਂ।
ਮਿਲਨ ਸਿੰਘ ਨੂੰ ਸੁਣਿਆ? ਮਿਲਨ ਸਿੰਘ ਨੂੰ?
ਹਾਂਜੀ।
ਉਹਨੂੰ ਦੇਖ ਕੇ ਲੱਗਿਆ?
ਹਾਂ, ਨਹੀਂ, ਉਹਨੂੰ ਦੇਖ ਕੇ ਤਾਂ ਮੇਰੇ ਮਨ ਨੂੰ ਇੰਜ ਲੱਗਾ ਸੀ ਵੀ ਇੱਕ ਕੁੜੀ ਕਿਵੇਂ ਆਵਾਜ਼ ਕੱਢ ਸਕਦੀ ਹੈ। ਵੀ ਦੋ ਆਵਾਜ਼ਾਂ, ਮਤਲਬ ਇੱਕ
ਨਹੀਂ, ਕਈ ਵਾਰ ਹੁੰਦਾ ਵੀ ਉਹਨੂੰ ਦੇਖਿਆ ਕਿ ਮੈਂ ਵੀ ਇਸ ਤਰ੍ਹਾਂ ਕਰ ਲਾਂ।
ਨਹੀਂ, ਉਦੋਂ ਨਹੀਂ ਵੈਸੇ ਮੇਰੇ ਮਨ ਦੇ ਵਿੱਚ ਆਏ ਹੋਇਆ ਸੀਗਾ ਜੀ, ਉਹਨਾਂ ਨੂੰ ਦੇਖ ਕੇ ਆਏ ਹੋਇਆ।
ਜਿਵੇਂ ਮੈਂ ਸ਼ੁਰੂਆਤ 'ਚ ਮਣੀ ਜੀ ਕਿਹਾ ਕਿ ਵੀ ਤੁਸੀਂ ਦੋ ਆਵਾਜ਼ਾਂ 'ਚ ਗਾਉਣੇ ਹੋ।
ਹਾਂਜੀ।
ਪਤਾ ਵੀ ਲੱਗਣਾ ਚਾਹੀਦਾ ਵੀ ਦੋ ਆਵਾਜ਼ਾਂ ਕੱਢ ਵੀ ਲੈਂਦੇ ਹੋ ਕਿ ਨਹੀਂ ਕੱਢ ਲੈਂਦੇ, ਹਾਲਾਂਕਿ ਤੁਹਾਡੀਆਂ ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ ਨੇ। ਕੋਈ ਇਹੋ ਜਿਹਾ ਗਾਣਾ ਲੱਗੇ ਲੋਕਾਂ ਨੂੰ ਵੀ ਕਿ ਇਹ ਮਣੀ ਮਾਲਵਾ ਦੋ ਆਵਾਜ਼ਾਂ 'ਚ ਗਾਉਂਦੀ ਹੈ ਕੁੜੀ।
ਠੀਕ ਹੈ ਜੀ, ਕਿਉਂਕਿ ਮੈਂ ਅਮਰ ਸਿੰਘ ਚਮਕੀਲਾ ਜੀ ਨੂੰ ਉਹਨਾਂ ਦੀ ਫੈਨ ਆ, ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਜੀ, ਤਾਂ ਮੈਂ ਉਹਨਾਂ ਦਾ ਹੀ ਗਾਇਆ ਹੋਇਆ ਗੀਤ ਇੱਕ ਧਾਰਮਿਕ ਸੁਣਾਉਣ ਜਾ ਰਹੀ ਹਾਂ, ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰ। ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰ।